ਦੋ ਗੱਲਾਂ ਮਨੁੱਖ ਦੇ ਹਲਕੇਪਣ ਦੀਆਂ ਨਿਸ਼ਾਨੀਆਂ ਨੇ, ਮੂਰਖ ਦੀਆਂ ਨਿਸ਼ਾਨੀਆਂ। ਇਹਨਾਂ ਦੋ ਲੱਛਣਾਂ ਤੋਂ ਪਹਿਚਾਣ ਕਰ ਸਕਦੇ ਹੋ ਇਹ ਬੰਦਾ ਮੂਰਖ ਹੈ। ਦੋ ਚੀਜ਼ ਅਕਲ ਤੀਰਾ ਅਸਤ ਦਮ ਫਰੋ ਬਸਤਨ ਗੁਫਤਮ ਬਵਕਤ ਖਾਮੋਸ਼ੀ, ਬਵਕਤ ਖਾਮੋਸ਼ੀ ਗੁਫਤਨ। ਬੋਲਣ ਦੇ ਵਕਤ ਚੁੱਪ ਕਰ ਜਾਣਾ ਤੇ ਚੁੱਪ ਕਰਨ ਦੇ ਵਕਤ ਸਭਾ ਦੇ ਵਿੱਚ ਬੋਲ ਪੈਣਾ, ਇਹ ਮੂਰਖਤਾ ਦੇ ਦੋ ਲੱਛਣ ਸ਼ੇਖ ਸਾਦੀ ਇੰਜ ਬਿਆਨ ਕਰਦਾ। ਕੁਝ ਅਲਾਮਤਾਂ ਨੇ, ਦਿਸ ਪੈਂਦਾ ਇਹ ਮਨੁੱਖ ਸਿਆਣਾ ਹੈ। ਕੁਝ ਲੱਛਣ ਨੇ ਜਿਨ੍ਹਾਂ ਦੇ ਆਧਾਰ ਤੇ ਕਿਹਾ ਜਾਂਦਾ ਹੈ ਇਹ ਮਨੁੱਖ ਖੂਬਸੂਰਤ ਹੈ। ਮੈਂ ਉਹ ਦਿਨ ਵੀ ਅਰਜ਼ ਕੀਤੀ ਸੀ, ਬੱਤੀ ਲੱਛਣ ਦੱਸੇ ਨੇ ਭਗਤ ਨਾਮਦੇਵ ਨੇ। ਲੱਛਣਾਂ ਤੋਂ, ਅਲਾਮਤਾਂ ਤੋਂ ਪਤਾ ਚੱਲਦਾ ਹੈ ਸੁੰਦਰ ਹੈ। ਲੱਛਣ ਦੱਸ ਦਿੰਦੇ ਨੇ ਕਰੂਪ, ਲੱਛਣ ਦੱਸ ਦਿੰਦੇ ਨੇ ਸਿਆਣਾ ਹੈ, ਲੱਛਣ ਦੱਸ ਦਿੰਦੇ ਨੇ ਮੂਰਖ। ਕੁਝ ਲੱਛਣ ਹੀ ਦੱਸ ਦਿੰਦੇ ਨੇ, ਕੁਝ ਅਲਾਮਤਾਂ ਹੀ ਦੱਸ ਦਿੰਦੀਆਂ ਨੇ ਇਹ ਮਨੁੱਖ ਚੋਟੀ ਦਾ ਧਨਵਾਨ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ, ਧਨ ਧਰਤੀ ਵਿੱਚ ਦਬੀਏ ਮਸਤਕ ਪਰਵਾਣ ਹੈ।